ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਅਸੀਂ ਨਾ ਇੱਕ ਗਰਮ ਸੂਟ ਬਣਾਵਾਂਗੇ, ਜਿਹਦੇ ਅੱਗੇ ਤੇ ਪਿੱਛੇ ਤੇ ਬਾਜੂ ਚਾਰ ਬਾਹਾਂ ਤੇ ਫੁੱਲ ਫਲਾਵਰ ਦਿੱਤੇ ਹੁੰਦੇ ਆ, ਤੇ ਇਹਦੀ ਕਟਿੰਗ ਆਪਾਂ ਨੇ ਕਿਵੇਂ ਕਰਨੀ ਆ। ਸੋ ਸਭ ਤੋਂ ਪਹਿਲਾਂ ਅਸੀਂ ਫਰੰਟ ਸਾਈਡ ਜਿਹੜੀ ਆ ਉਹਨੂੰ ਕਟਿੰਗ ਕਰਾਂਗੇ, ਤੇ ਅਲੱਗ-ਅਲੱਗ ਹੀ ਮੈਂ ਕੱਟ ਕਰਦੀ ਆ। ਤੇ ਇਸ ਤਰ੍ਹਾਂ ਅਸੀਂ ਲੈਂਥ ਲੈ ਲੈਣੀ ਪਹਿਲਾਂ, 43 ਇੰਚ ਮੈंने ਲੈਂਥ ਲਈ ਆ। ਉਸ ਤੋਂ ਬਾਅਦ ਨੈਕ ਆਪਣੇ ਸ਼ੋਲਡਰ ਦਾ ਨਿਸ਼ਾਨ ਲਾ ਦੇਣਾ, ਮੋਢੇ ਦਾ ਨਿਸ਼ਾਨ ਲਗਾ ਦੇਣਾ ਤੇ ਆਪਣੀ ਚੈਸਟ ਦਾ ਤੇ ਕਮਰ ਦਾ, ਆਪਣੀ ਪਲੀਟ ਦਾ ਨਿਸ਼ਾਨ ਲਾ ਦੇਣਾ, ਜਿਹੜੀ ਪਲੀਟ ਜਿੰਨੀ ਵੀ ਰੱਖਣੀ ਹੋਵੇ। ਜਿਸ ਤਰ੍ਹਾਂ ਹੁਣ ਇਹ ਆਪਣੀ ਮੈਂ 3.5 ਦੇ ਉੱਪਰ ਰੱਖੀ ਹੈ ਤੇ 7 ਇੰਚ ਲੈਂਥ ਰੱਖੀ ਹੈ। ਉਸ ਤੋਂ ਬਾਅਦ ਹਿੱਪ ਦਾ, ਕਮਰ ਦਾ ਨਿਸ਼ਾਨ ਲਗਾ ਕੇ ਤੇ 17 ਇੰਚ ਮੇਰੀ ਜਿਹੜੀ ਕਮਰ ਸੀਗੀ, ਉਹਦੇ ਵਿੱਚ 1 ਇੰਚ ਆਪਣੇ ਪਲੀਟ ਦਾ ਪਲੱਸ ਕਰਕੇ ਨਿਸ਼ਾਨ ਲਾਣਾ, ਹਿੱਪ 20 ਇੰਚ, ਠੀਕ ਹੈ। ਇਹਨਾਂ ਦੋਨਾਂ ਨੂੰ ਮਿਲਾ ਦੇਣਾ। ਉਹ ਤੋਂ ਬਾਅਦ 2-2 ਇੰਚ ਦਾ ਮਾਰਜਨ ਦੇ ਦੇਣਾ ਸਾਈਡ ਸਾਈਡ 'ਤੇ। ਇਸ ਤਰ੍ਹਾਂ ਕਰਕੇ ਕਟਿੰਗ। ਹੁਣ ਜਿਹੜਾ 1.25 ਇੰਚ 'ਤੇ ਅਸੀਂ ਨਿਸ਼ਾਨ ਲਗਾਉਣਾ ਇੱਕ ਮੋਢੇ ਦੀ ਕਟਾਈ ਵਾਸਤੇ, ਤੇ ਉਸ ਤੋਂ ਬਾਅਦ ਇਹਨੂੰ ਗੁਲਾਈ ਦੇ ਦੇਣੀ ਹੈ। ਇਹ ਹੋ ਗਈ ਬੈਕ ਸਾਈਡ ਦੀ ਕਟਿੰਗ, ਤੇ ਇੱਧਰੋਂ ਪੌਣਾ ਇੰਚ ਜਾਂ ਹਾਫ ਇੰਚ 'ਤੇ ਅਸੀਂ ਜਿਹੜਾ ਨਿਸ਼ਾਨ ਲਗਾ ਕੇ ਇਹਨੂੰ ਇਹਦੇ ਨਾਲ ਮਿਲਾ ਕੇ ਤੇ ਫਰੰਟ ਦੀ ਕਟਾਈ ਦਾ ਅਸੀਂ ਨਿਸ਼ਾਨ ਲਗਾ ਲੈਣਾ ਵਾ। ਇਸ ਤਰ੍ਹਾਂ ਬੜਾ ਈਜ਼ੀ ਆ, ਤੇ ਇੰਚ ਕੁ ਦਾ ਜਿਹੜਾ ਦੋਨਾਂ ਵਿੱਚ ਮਾਰਜਨ ਰਹਿ ਜਾਂਦਾ ਵਾ ਤਿਕੋਣੀ ਵਾਲੀ ਸਾਈਡ ਤੋਂ, ਇਸ ਤਰ੍ਹਾਂ ਕਰ ਲੈਣਾ। ਉਸ ਤੋਂ ਬਾਅਦ ਘੇਰੇ ਦਾ ਨਿਸ਼ਾਨ ਲਗਾ ਲੈਣਾ ਵਾ, 20 ਇੰਚੀ ਘੇਰਾ ਵਾ। ਤੇ ਉਸ ਤੋਂ ਬਾਅਦ ਸਿੱਧੇ ਸਿੱਧੇ ਜਿਹੜਾ ਵਾ ਉਹਨੂੰ ਮਿਲਾ ਦੇਣਾ ਵਾ। ਮਿਲਾ ਕੇ ਤੇ ਬੜੇ ਆਰਾਮ ਨਾਲ ਇਹਦੀ ਕਟਿੰਗ ਕਰ ਲੈਣੀ ਆ। ਡਰਾਫਟਿੰਗ ਔਖੀ ਹੁੰਦੀ, ਉਹ ਤੋਂ ਬਾਅਦ ਕਟਿੰਗ ਕਰਕੇ ਸੀਣਾ ਤਾਂ ਬੜਾ ਸੌਖਾ ਹੁੰਦਾ। ਇਸ ਕਰਕੇ ਫਟਾਫਟ ਇਹਨੂੰ ਜਿਹੜਾ ਅਸੀਂ ਕੱਟ ਕਰਕੇ ਅਲੱਗ ਕਰ ਲੈਣਾ। ਮੋਢੇ ਦੀ ਵੀ ਕਟਿੰਗ ਕਰ ਲੈਣੀ ਆ। ਆਹ ਦੇਖੋ, ਹੁਣ ਇੱਧਰਲੀ ਸਾਈਡ ਤੋਂ ਕੱਟ ਕਰ ਰਹੀ ਹਾਂ, ਕਿਉਂਕਿ ਉੱਧਰਲੀ ਸਾਈਡ ਨਾ ਜਗ੍ਹਾ ਥੋੜ੍ਹੀ ਘੱਟ ਸੀਗੀ, ਤੇ ਫਿਰ ਮੈਂ ਇੱਧਰ ਦੀ ਆ ਕੇ ਨਾ ਮੋਢੇ ਦੀ ਬੈਕ ਸਾਈਡ ਕਟਿੰਗ ਕਰਨੀ ਆ। ਫਰੰਟ ਜਿਹੜੀ ਆ ਉਹ ਬਾਅਦ ਵਿੱਚ ਹੀ ਕੱਟ ਕਰਨੀ ਆ, ਕਿਉਂਕਿ ਇਹ ਵਾਲਾ ਸਾਈਡ ਜਿਹੜੀ ਉੱਪਰ ਰੱਖ ਕੇ ਫਿਰ ਅਸੀਂ ਕਰਨੀ ਆ। ਨਾਲ ਦੇ ਨਾਲ ਅਸੀਂ ਜਿਹੜੇ ਆ ਨਿਸ਼ਾਨ ਵੀ ਜਿਹੜੇ ਆ ਉਹ ਲਗਾ ਲੈਣੇ ਆ ਮੇਨ ਜਿਹੜੇ ਆ। ਉਹ ਤੋਂ ਬਾਅਦ ਫਰੰਟ ਕੱਟਿਆ ਗਿਆ, ਹੁਣ ਬੈਕ ਸਾਈਡ, ਠੀਕ ਆ। ਕਰਦੇ ਕਰਦੇ ਨਾ ਇਸ ਤਰ੍ਹਾਂ ਕਰਕੇ ਅਸੀਂ ਬਿਲਕੁਲ ਇਹਨੂੰ ਸਿੱਧਾ ਕਰ ਲੈਣਾ। ਜਿਹੜਾ ਬਾਰਡਰ ਦਾ ਨਿਸ਼ਾਨ ਆ, ਬਾਰਡਰ ਦਾ ਬਿਲਕੁਲ ਧਿਆਨ ਰੱਖਣਾ ਕਿ ਜਿਹੜਾ ਬਾਰਡਰ ਆ ਉਹ ਬਿਲਕੁਲ ਇੱਕ ਦੂਜੇ ਨਾਲ ਮੈਚ ਕੀਤਾ ਹੋਵੇ। ਅੱਗੇ ਪਿੱਛੇ ਹੋ ਗਿਆ ਤਾਂ ਫਿਰ ਬਾਅਦ ਵਿੱਚ ਨਾ ਜਦੋਂ ਬਣਾਉਣਾ ਵਾ ਤੇ ਫਿਰ ਉਹ ਉੱਚਾ ਨੀਵਾਂ ਹੋ ਜਾਣਾ ਵਾ, ਠੀਕ ਆ। ਉਹ ਤੋਂ ਬਾਅਦ ਇਹਨੂੰ ਬੈਕ ਸਾਈਡ ਨੂੰ ਰੱਖ ਕੇ ਤੇ ਇੱਕਦਮ ਅਸੀਂ ਇਹਦੀ ਜਿਹੜੀ ਆ ਕਟਿੰਗ ਕਰ ਲੈਣੀ ਆ, ਠੀਕ ਆ। ਤੇ ਜਦ ਤੱਕ ਕਟਿੰਗ ਕਰਦੇ ਆ, ਤਦ ਤੱਕ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਜਿਹੜੀ ਵੀ ਨਵੀਂ ਵੀਡੀਓ, ਨਵੀਂ ਤੋਂ ਨਵੀਂ ਵੀਡੀਓ, ਹੁਣ ਰੋਜ਼ ਰੋਜ਼ ਤੁਹਾਨੂੰ ਇੱਕ ਨਾ ਇੱਕ ਵੀਡੀਓ ਮਿਲੇਗੀ, ਕੋਈ ਨਾ ਕੋਈ ਨਵੀਂ ਚੀਜ਼ ਜਿਹੜੀ ਆ ਉਹ ਮੈਂ ਤੁਹਾਨੂੰ ਦੱਸਾਂਗੀ।
ਫੁੱਲ ਸੂਟ, ਪਲਾਜ਼ੋ, ਪੈਂਟ, ਸਭ ਕੁਝ ਤੁਹਾਨੂੰ ਮੈਂ ਕਟਿੰਗ ਇਹਦੀ ਜਿਹੜੀ ਦੱਸਾਂਗੀ, ਠੀਕ ਹੈ। ਇਸ ਤਰ੍ਹਾਂ ਗਲੇ ਦਾ ਨਿਸ਼ਾਨ ਲਗਾ ਲੈਣਾ। ਉਹ ਤੋਂ ਬਾਅਦ ਜਿਹੜਾ ਵਾ ਅਸੀਂ ਕੱਟ ਮਾਰ ਦੇਣੇ ਆ ਵੀ ਜਿਹੜੇ ਆਪਣੇ ਸਾਈਡ, ਜਿਹਦੇ ਨਾਲ ਕਿ ਕੱਟ ਨਾਲ ਕੱਟ ਜੋੜਾਂਗੇ ਤਾਂ ਫਿਰ ਸਾਡਾ ਜਿਹੜਾ ਘੇਰਾ ਜਾਂ ਕੋਈ ਵੀ ਘੇਰਾ ਇਹ ਦੂਜਾ ਵਾ ਨਾ, ਥੱਲੇ ਪੱਟੀ ਬਣੀ ਹੋਈ ਆ, ਤੇ ਫਿਰ ਘੱਟ ਵੱਧ ਨਹੀਂ ਹੋਏਗੀ। ਚੌਰਸ ਮੈਂ ਇਹਦਾ ਗਲਾ ਕੱਟ ਕੀਤਾ ਵਾ, 3 ਇੰਚ ਬਰੋਡ ਰੱਖਿਆ ਵਾ, ਥੱਲਿਓਂ 2.5 ਇੰਚ ਬਰੋਡ ਰੱਖ ਕੇ ਤੇ ਇਹਨੂੰ ਚੌਰਸ ਜਿਹੜਾ ਮੈਂ ਗਲੇ ਦੀ ਕਟਿੰਗ ਕੀਤੀ ਆ, ਠੀਕ ਆ ਜੀ। ਬੈਕ ਸਾਈਡ ਜਿਹੜੀ ਉਹ ਬਾਅਦ ਵਿੱਚ ਕਟਿੰਗ ਕਰਾਂਗੀ, ਫਰੰਟ ਜਿਹੜਾ ਉਹ ਮੈਂ ਕਟਿੰਗ ਕਰਕੇ ਰੱਖ ਲਿਆ ਵਾ। ਇਸੇ ਤਰ੍ਹਾਂ ਹੁਣ ਜਿਹੜੀ ਆਪਾਂ ਕਾਟ ਪਾਈ ਸੀ ਉਹਨੂੰ ਵੀ ਕੱਟ ਕਰ ਦਾਂਗੇ। ਨਿਸ਼ਾਨ ਤਾਂ ਪਹਿਲਾਂ ਹੀ ਲੱਗਾ ਹੋਇਆ ਸੀ। ਲਓ ਜੀ, ਕਟਿੰਗ ਹੋ ਗਈ ਇਹਦੀ। ਹੁਣ ਇਹਨੂੰ ਇੱਥੇ ਰੱਖ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਵੇਖੋ, ਇੰਨਾ ਕੁ ਫਰਕ ਪੈਂਦਾ ਵਾ ਤੇ ਬੜਾ ਵਧੀਆ ਜਿਹੜਾ ਉਹ ਫਿਟਿੰਗ ਬੜੀ ਵਧੀਆ ਆ ਜਾਂਦੀ ਹੈ, ਠੀਕ ਆ। ਹੁਣ ਅਸੀਂ ਇਸ ਤੋਂ ਬਾਅਦ ਬਾਜੂ ਕੱਟ ਕਰੀ। ਦੇਖੋ, ਚਾਰ ਬਾਹਾਂ ਦਿੱਤੀਆਂ ਵਾ, ਠੀਕ ਆ। ਇਹ ਤੋਂ ਅਸੀਂ ਵਿਚਕਾਰ ਜੇ ਤਾਂ ਚਾਹੋ ਤਾਂ ਉੱਪਰ ਵਿਚਕਾਰ ਸੀਣ ਲਗਾ ਕੇ, ਮਤਲਬ ਇੱਕ ਫਲਾਵਰ ਇੱਕ ਬਾਂਹ 'ਤੇ, ਇੱਕ ਫਲਾਵਰ ਦੂਜੀ ਬਾਂਹ 'ਤੇ ਕਰਕੇ ਵੀ ਅਸੀਂ ਜਿਹੜਾ ਉਹ ਇਹਨੂੰ ਬਣਾ ਸਕਦੇ ਹਾਂ। ਪਰ ਮੈਂ ਟਰਾਈ ਕਰਦੀ ਹੁੰਦੀ ਕਿ ਇੱਕੋ ਹੀ ਬਾਂਹ 'ਤੇ ਮਤਲਬ ਇਹ ਦੋ ਫਲਾਵਰ ਆ ਜਾਣੇ, ਇੱਕ ਬਿਲਕੁਲ ਉੱਪਰ ਆ ਜੇ ਅਤੇ ਬਸ ਸਾਈਡਾਂ 'ਤੇ ਜਿਹੜਾ ਜੋੜ ਪੈਂਦਾ ਉਹ ਪਾ ਕੇ ਤਾਂ ਕੰਪਲੀਟ ਕਰ ਲਈਏ। ਸੋ ਇਸ ਤਰ੍ਹਾਂ ਅਸੀਂ ਨਾ ਦੋਨੋਂ ਜਿਹੜੇ ਆ ਬਾਜੂ ਤੋਂ ਜਿਹੜਾ ਕੱਪੜਾ ਬਚਿਆ ਸੀ ਨਾ ਮੋਢੇ ਵਾਲਾ, ਉਹਨੂੰ ਯੂਜ਼ ਕਰਨਾ ਵਾ, ਠੀਕ ਆ। ਆਹ ਦੇਖੋ, ਇਸ ਤਰ੍ਹਾਂ ਕਰਕੇ ਬਿਲਕੁਲ ਜਿਹੜੇ ਆਪਣੇ ਬਾਰਡਰ ਥੱਲੇ ਵਾਲਾ ਤੇ ਉੱਪਰ ਵਾਲਾ ਸੇਮ ਬਰਾਬਰ ਕਰਕੇ ਇਹਨੂੰ ਫੋਲਡ ਕਰ ਲੈਣਾ ਵਾ, ਠੀਕ ਹੈ, ਇਸ ਤਰ੍ਹਾਂ। ਹੁਣ ਇਹ ਤੋਂ ਬਾਅਦ ਅਸੀਂ ਆਪਣੀ ਲੈਂਥ ਰੱਖ ਲੈਣੀ ਆ ਜਿੰਨੀ ਵੀ ਆ। ਆਹ ਵੇਖੋ, ਲੈਂਥ ਰੱਖਣ ਤੋਂ ਬਾਅਦ ਹੁਣ ਅਸੀਂ ਇਹਦੀ ਕਟਿੰਗ ਕਰ ਲੈਣੀ ਆ। ਇਹਨੂੰ ਕੱਟ ਕੇ ਇਹਦੇ ਬਰਾਬਰ ਦਾ ਅਸੀਂ ਕੱਪੜਾ ਜਿਹੜਾ ਉਹ ਨਾਲ ਲਗਾ ਦਾਂਗੇ। ਇਕੱਠੀਆਂ ਹੀ ਮਤਲਬ ਕਟਿੰਗ ਕਰਾਂਗੇ ਨਾ। ਇਸ ਤਰ੍ਹਾਂ ਕਰਕੇ ਇਹਨੂੰ ਡਬਲ ਕਰਕੇ ਇਸ ਤਰ੍ਹਾਂ ਨਾਲ ਰੱਖ ਲੈਣਾ। ਬਾਰਡਰ ਨੀਚੇ ਵਾਲਾ ਕੰਪਲੀਟ ਹੋ ਜੇ, ਵਿੱਚ ਤਾਂ ਆਉਂਦਾ ਨਹੀਂ ਹੁੰਦਾ ਕਿਉਂਕਿ ਫਰੰਟ ਤੋਂ ਵੱਧ ਤੋਂ ਵੱਧ 2 ਜਾਂ 4 ਇੰਚ ਆ। ਸੋ ਜਦ ਤੱਕ ਬਾਜੂ ਦੀ ਕਟਿੰਗ ਹੋ ਰਹੀ ਆ, do please ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਰੋਜ਼ ਦੇ ਰੋਜ਼ ਜਿਹੜੀਆਂ ਉਹ ਵੀਡੀਓ ਨਵੀਆਂ ਤੋਂ ਨਵੀਆਂ ਮਿਲਣਗੀਆਂ। ਇਸ ਤੋਂ ਇਲਾਵਾ ਬੈਲ ਆਈਕਨ ਵੀ ਜ਼ਰੂਰ ਹਿੱਟ ਕਰੋ, ਜਿਹਦੇ ਨਾਲ ਕਿ ਜਦੋਂ ਵੀ ਮੈਂ ਕੋਈ ਵੀਡੀਓ ਪਾਉਂਗੀ ਤੇ ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਏਗਾ, ਠੀਕ ਹੈ ਜੀ। ਆਹ ਦੇਖੋ, ਫਰੰਟ ਤੋਂ ਅਸੀਂ ਕੱਟ ਕਰ ਲਿਆ, 5 ਇੰਚ, 6 ਇੰਚ ਮੋਹਰੀ ਰੱਖ ਕੇ 2 ਇੰਚ ਐਕਸਟਰਾ ਪਾ ਕੇ ਸਭ ਤੋਂ ਪਹਿਲਾਂ ਇਸ ਤਰ੍ਹਾਂ ਸਟ੍ਰੇਟ। ਇਹਦੀ ਜਿਹੜੀ ਫੁੱਲ ਵੀਡੀਓ ਆ ਮੈਂ ਤੁਹਾਨੂੰ ਅਲੱਗ ਤੋਂ ਬਣਾ ਕੇ ਦੱਸ ਦਾਂਗੀ ਕਿਸ ਤਰ੍ਹਾਂ ਬਾਜੂ ਦੀ ਕਾਟ ਪਾਉਣੀ ਆ, ਕਿਸ ਤਰ੍ਹਾਂ ਰੱਖਣਾ ਵਾ, ਠੀਕ ਹੈ ਜੀ। ਆਹ ਲਓ ਜੀ, ਵੈਸੇ ਇੱਕ ਨੋਰਮਲ ਜਿਹਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇੱਕ ਸਟ੍ਰੇਟ ਲਾਈਨ ਨੂੰ ਹਾਫ ਕਰਕੇ ਅੱਧਾ ਇੰਚ ਉੱਪਰ ਅੱਧਾ ਇੰਚ ਨੀਚੇ ਰੱਖ ਕੇ ਗੁਲਾਈ ਦੇ ਦੇਣੀ ਆ, ਠੀਕ ਹੈ ਜੀ। ਉਹਦੇ ਤੋਂ ਬਾਅਦ ਅਸੀਂ ਜਿਹੜੀ ਆ ਜਿਹੜੀ ਉੱਪਰ ਦੀ ਪਾਉਣੀ ਆ ਉਹ ਚਾਰੇ ਪੱਲਿਆਂ ਦੀ ਹੋਊਗੀ ਤੇ ਜਿਹੜੀ ਦੂਸਰਾ ਵਾ ਨੀਚੇ ਵਾਲਾ ਨਿਸ਼ਾਨ ਉਹ ਜਿਹੜੀ ਫਰੰਟ ਵਾਲੀ ਜਿਹੜੀ ਆ ਉਹ ਨਿਸ਼ਾਨ ਹੋਊਗਾ, ਠੀਕ ਆ ਜੀ। ਇਸ ਤਰ੍ਹਾਂ ਕਰਕੇ ਇਹਦੀ ਅਸੀਂ ਕਟਿੰਗ ਕਰ ਦੇਣੀ। ਹੁਣ ਮੈਂ ਫਰੰਟ ਵਾਲੀ ਪਾ ਲੈਣੀ, ਨੀਚੇ ਵਾਲੀ ਮੈਂ ਬਾਅਦ 'ਚ ਪਾ ਦੇਣੀ ਕਿਉਂਕਿ ਉਹ ਨੀਚੇ ਵਾਲੇ 'ਤੇ ਹੁੰਦਾ ਵਾ। So thank you for watching my video, do subscribe please.